ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਦਿਨ, ਨਵੇਂ ਵਲੌਗ ਦੇ ਵਿੱਚ। ਕੱਲ੍ਹ ਮਿਸਤਰੀਆਂ ਨੇ ਇਧਰੋਂ ਕੰਮ ਸ਼ੁਰੂ ਕੀਤਾ ਸੀਗਾ, ਆਹ ਵਾਲੀ ਕੰਧ ਸਾਰੀ ਕੰਪਲੀਟ ਕਰਤੀ ਤੇ ਆਹ ਵਾਲੀ ਵੀ ਕੰਧ ਕੱਲ੍ਹ ਰਹਿੰਦੀ ਸੀਗੀ, ਇਹ ਵੀ ਕੰਪਲੀਟ ਕਰਤੀ। ਇਹਦੀਆਂ ਕੋਰਾਂ ਵਗੈਰਾ ਮਿਸਤਰੀ ਬਣਾ ਗਏ ਸੀਗੇ ਜਿਹੜੀਆਂ ਬਣਾਉਣ ਵਾਲੀਆਂ ਸੀਗੀਆਂ, ਤੇ ਇੱਕ ਕੋਰ ਕੰਧ ਜ਼ਿਆਦਾ ਗਿੱਲੀ ਹੋਣ ਕਰਕੇ ਬਣ ਨਹੀਂ ਰਹੀ ਸੀਗੀ, ਆਹ ਕੋਰ ਸੀਗੀ ਉਹ, ਇਹ ਵੀ ਕੱਲ੍ਹ ਮਿਸਤਰੀ ਬਣਾ ਗਏ ਸੀਗੇ, ਕਿਉਂਕਿ ਸ਼ਾਮ ਨੂੰ ਇਹ ਸੀਗਾ ਵੀ ਉਦੋਂ ਇਹ ਥੋੜ੍ਹੀ ਜਿਹੀ ਬੱਤ ਹੋ ਗਈ ਸੀਗੀ ਤੇ ਤਾਂ ਕਰਕੇ ਵਧੀਆ ਬਣ ਗਈ। ਮਿਸਤਰੀ ਨੇ ਵੀ ਕੱਲ੍ਹ ਜਲਦੀ ਜਾਣਾ ਸੀਗਾ, ਤਾਂ ਕਰਕੇ ਉਹਨੇ ਪੂਰਾ ਕੰਮ ਖਿੱਚਿਆ ਕੱਲ੍ਹ, ਜਲਦੀ ਜਲਦੀ ਕਰਕੇ ਸਾਰਾ ਕੰਮ ਨਿਬੇੜਤਾ। ਤੇ ਅੱਜ ਦੇਖਦੇ ਆਂਗੇ ਜੇ ਮੋਟਾ ਮਿਸਤਰੀ ਕਹਿੰਦਾ ਸੀਗਾ ਕੱਲ੍ਹ ਉਹਦੇ ਕੋਲ ਕੋਈ ਸ਼ਾਮ ਨੂੰ ਬਜ਼ੁਰਗ ਆ ਗਏ ਸੀਗੇ ਜਿਨ੍ਹਾਂ ਦੇ ਕੰਮ ਕਰਕੇ ਉਹ ਲੇਟ ਹੋ ਜਾਣਾ ਸੀਗਾ। ਤੇ ਅੱਜ ਇੱਕ ਤਾਂ ਜਿਹੜੀ ਪੌੜੀਆਂ ਵਾਲੀ ਰੇਲਿੰਗ ਹੈਗੀ ਉਹ ਤੋਂ ਇਹ ਕਰਾ ਲਈਏ, ਤੇ ਬਾਕੀ ਜਿਹੜਾ ਥੱਲੇ ਸ਼ੈੱਡ ਪਾਉਣਾ ਹੈਗਾ ਟਰੈਕਟਰ ਵਾਲਾ, ਉਹ ਵੀ ਉਹਨੂੰ ਦਿਖਾ ਕੇ ਬਣਿਆ ਕੇ ਅੱਜ ਉਹ ਤੋਂ ਐਸਟੀਮੇਟ ਲਵਾ ਲਈ ਤੇ ਸਮਾਨ ਲਿਖ ਦੂਗਾ ਉਹ ਸਾਰਾ। ਲੈ ਮੋਟਾ, ਸਮਾਨ ਵਾਲਾ ਮਿਲ ਲਿਆ ਹੁਣ ਤਾਂ, ਜਿਹੜਾ ਕੋਈ ਮਾੜਾ ਮੋਟਾ ਹੋਰ ਵਾਧਾ ਘਾਟਾ ਮੈਨੂੰ ਥੱਲੇ ਜਾ ਕੇ ਮਿਣ ਕੇ ਦੱਸ ਦੇ। ਵਧੀਆ ਬਣ ਗਈ ਗੱਲ। ਖਾਸੇ ਦਿਨਾਂ ਦੀ ਵੇਟ ਤੋਂ ਬਾਅਦ ਤੇ ਮੋਟਾ ਘਰੇ ਆ ਗਿਆ, ਸਮਾਨ ਲਿਖੀ ਜਾਂਦਾ ਹੈਗਾ ਇੱਧਰਲੇ ਪਾਸੇ ਜਿਹੜਾ ਆਪਣੇ ਸ਼ੈੱਡ ਪਾਉਣਾ ਹੈਗਾ। ਕੱਲ੍ਹ ਮੋਟੇ ਕੋਲੇ ਕੋਈ ਬਜ਼ੁਰਗ ਬੈਠੇ ਸੀਗੇ ਜਿਨ੍ਹਾਂ ਨੇ ਟਾਇਰ ਪੈਂਚਰ ਲਵਾਉਣਾ ਸੀਗਾ ਤੇ ਉਹਨਾਂ ਨੂੰ ਲੇਟ ਹੁੰਦਾ ਸੀਗਾ, ਕੁਵੇਲਾ ਹੋ ਜਾਂਦਾ, ਬਾਅਦ 'ਚ ਉਹ ਠੰਡ 'ਚ ਠਰੀ ਜਾਂਦੇ, ਤਾਂ ਕਰਕੇ ਕੱਲ੍ਹ ਅਸੀਂ ਕੈਂਸਲ ਕਰਤਾ ਸੀ ਸ਼ਾਮ ਨੂੰ। ਅੱਜ ਸਵੇਰੇ ਦਿਨ ਚੜ੍ਹਦੇ ਨਾਲ ਹੀ ਮੈਂ ਇਹਦੇ ਕੋਲੇ ਵਗ ਗਿਆ ਸੀ ਤੇ ਰੈਡੀ ਸੀਗਾ ਨਾਲ ਜਾਣ, ਕਹਿੰਦਾ ਚੱਲ ਵੀ ਚੱਲੀਏ। ਉਹਦੀ ਘਰੇ ਆ ਕੇ ਹੁਣ ਮਿਣ ਮਣਈਆ ਕਰਕੇ ਕੇਰਾਂ, ਤੇ ਇਹ ਤੋਂ ਬਾਅਦ ਜਿਹੜੀਆਂ ਚਾਦਰਾਂ ਵਗੈਰਾ ਪੈਣਗੀਆਂ ਕੇਰਾਂ ਐਸਟੀਮੇਟ ਲਾ ਦੂਗਾ। ਤੇ ਬਸ ਦੋ ਚਾਰ ਦਿਨਾਂ 'ਚ ਜਦੋਂ ਆਹ ਉੱਪਰੋਂ ਜੰਗਲਾ ਲੱਗ ਗਿਆ, ਉਦੋਂ ਬਾਅਦ ਫਿਰ ਚਾਦਰਾਂ ਪਾਵਾਂਗੇ, ਕਿਉਂਕਿ ਕਈ ਵਾਰੀ ਤਾਹਾਂ ਤੋਂ ਕੋਈ ਇੱਟ ਵਗੈਰਾ ਡਿੱਗ ਪਈ ਇੱਥੇ, ਕਈ ਵਾਰ ਨੁਕਸਾਨ ਹੋ ਜਾਂਦਾ, ਤਾਂ ਕਰਕੇ ਹੁਣ ਕੇਰਾਂ ਅੱਜ ਸਮਾਨ ਵਗੈਰਾ ਲਿਆ ਕੇ ਰੱਖ ਲਾਂਗੇ ਇਹਦਾ।
ਹਾਂ, ਸਾਈਡ ਨੂੰ ਮੋੜਨੀ ਪਊ।
ਉਹ ਤੱਕ ਹੀ ਮੁਕਾਉਣੀ ਪਊ
ਇੱਥੇ ਤੱਕ ਹੀ ਮੁੱਕੂ।
ਪੌੜੀ ਦਾ ਏਰੀਆ ਮਿਣ ਲਓ, ਜਿਹੜੀ ਬਾਹਰ ਰੇਲਿੰਗ ਪਈ ਆ ਵੀ ਪੂਰੀ ਆਉਂਦੀ ਹੈ ਕਿ ਆਉਂਦੀ ਨਹੀਂ, ਕਿਵੇਂ ਕੀ ਗੱਲ? ਨਹੀਂ, ਵੱਡੀ ਤਾਂ ਹੋ ਗਈ, ਉਹ ਜੀ ਮੋੜਨੀ ਵੀ ਪਊਗੀ।
ਅੱਧ ਤਾਂ ਕਰ ਲਾਂਗੇ ਪੂਰੀ ਲਾ।
ਮੋਟਾ ਮਿਸਤਰੀ ਆ ਕੇ ਥਾਂ ਮਿਣ ਗਿਆ ਸੀਗਾ ਜਿਹੜਾ ਥੱਲੇ ਸ਼ੈੱਡ ਪਾਉਣਾ ਹੈਗਾ, ਤੇ ਉਹ ਤੋਂ ਬਾਅਦ ਉਹਨੂੰ ਮੈਂ ਪਿੰਡ ਛੱਡ ਕੇ ਵਾਪਸ ਆ ਕੇ ਤੇ ਮਿਸਤਰੀਆਂ ਨੇ ਬਾਹਰਲੇ ਪਾਸੇ ਪੈੜ ਕਰਕੇ ਇੱਥੇ ਆ ਉੱਪਰਲਾ ਹਿੱਸਾ ਜੰਗਲੇ ਵਾਲਾ ਪਲਾਸਟਰ ਕਰਨਾ ਸ਼ੁਰੂ ਕਰ ਲਿਆ। ਇਹ ਤੋਂ ਬਾਅਦ ਇਹੀ ਪੈੜ ਥੱਲੇ ਕੰਮ ਆ ਜੂਗੀ, ਆਹ ਹਿੱਸਾ ਪਲਾਸਟਰ ਹੋ ਜੂਗਾ, ਤੇ ਇਹ ਤੋਂ ਬਾਅਦ ਇਹੀ ਲਾ ਕੇ ਇਤਨਾ ਏਰੀਆ ਅੱਜ ਪਲਾਸਟਰ ਕਰਨ ਦੀ ਵਿਉਂਤ ਹੈਗੀ ਆ। ਬਾਕੀ ਦੇਖਦੇ ਹਾਂ ਕਿੰਨਾ ਕੁ ਨਿਬੜਦਾ ਹੈਗਾ। ਤੇ ਬਿੰਦਰ ਨੂੰ ਕਈ ਦਿਨ ਹੋ ਗਏ ਕੁੱਤੇ ਨੇ ਵੱਢ ਲਿਆ ਸੀਗਾ। ਕਿੱਥੇ ਮਿਸਤਰੀ, ਵੱਢ ਕਿੱਥੇ ਲਿਆ ਸੀ ਕੁੱਤੇ ਨੇ?
ਵੱਢ ਲਿਆ ਸੀ ਗੁਰਦੁਆਰਾ ਸਾਹਿਬ ਕੋਲੇ ਇੱਧਰ।
ਸਾਈਕਲ ਤੇ ਜਾਂਦੇ ਨੂੰ?
ਨਾ, ਤੁਰਿਆ।
ਅੱਛਾ, ਬਿੰਦਰ ਨੂੰ ਕੁੱਤੇ ਨੇ ਵੱਢ ਲਿਆ ਸੀ ਗੁਰਦੁਆਰਾ ਸਾਹਿਬ ਕੋਲੇ ਤੁਰੇ ਜਾਂਦੇ ਨੂੰ, ਤੇ ਅੱਜ ਉਹਦੇ ਵੈਕਸੀਨ ਲੱਗਦੀ ਹੈਗੀ, ਕੁੱਤਿਆਂ ਵਾਲਾ ਟੀਕਾ ਵੱਢੇ ਵਾਲਾ, ਤੇ ਉਹ ਡੈਡੀ ਹੁਣ ਉਹਨੂੰ ਨਾਲ ਲੈ ਕੇ ਸਿਵਲ ਹਸਪਤਾਲ ਧਨੌਲਾ ਗਏ ਹੋਏ ਨੇ ਉੱਥੇ।
ਟੀਕਾ ਲਵਾਉਣ ਉਹਦੇ। ਜਿੰਨਾ ਟਾਈਮ ਬਿੰਦਰ ਮੁੜ ਕੇ ਨਹੀਂ ਆਉਂਦਾ ਹੈਗਾ, ਓਨਾ ਚਿਰ ਮਿਸਤਰੀ ਕੋਲੇ ਡਿਊਟੀ ਆਪਾਂ ਲਵਾ ਦਈਏ। ਵੈਸੇ ਤਾਂ ਇਕੱਲੀ ਕੋਰ ਹੀ ਬਣਾਉਣੀ ਆ ਥੱਲੇ ਵਾਲੀ, ਐਡਾ ਕੋਈ ਬਾਹਲਾ ਭੱਜ ਦੌੜ ਵਾਲਾ ਕੰਮ ਹੈ ਨਹੀਂਗਾ। ਜਿਹੜਾ ਮਾੜਾ ਮੋਟਾ ਮਸਾਲਾ ਸੁੱਕਾ ਤੇ ਗਿੱਲਾ ਉਹਦੀ ਲੋੜ ਪਊਗੀ ਬਸ, ਉਹ ਮਿਸਤਰੀ ਨੂੰ ਫੜਾਉਣਾ ਹੈਗਾ। ਤੇ ਓਨੇ ਟਾਈਮ 'ਚ ਬਿੰਦਰ ਵਰਗੇ ਮੁੜ ਆਉਣਗੇ ਤੇ ਆ ਕੇ ਆਪਦੀ ਦੁਬਾਰੇ ਡਿਊਟੀ ਸੰਭਾਲ ਲੈਣਗੇ। ਮਿਸਤਰੀ ਕੋਲੇ ਉੱਪਰ ਸੀਮੈਂਟ ਵਗੈਰਾ ਹੈਗਾ ਸੀਗਾ, ਮੈਂ ਕਿਹਾ ਚੱਲ ਓਨੇ ਟਾਈਮ 'ਚ ਆਪਾਂ ਸਕੂਟਰੀ ਚਾਰਜ ਤੇ ਲਾ ਦਈਏ। ਅੱਜ ਇਹ ਸਵੇਰੇ ਸਵੇਰੇ ਚੱਲ ਕਾਫੀ ਗਈ। ਇੱਕ ਤਾਂ ਨਾਲ ਦੇ ਪਿੰਡ ਜਾਂ ਦੋ ਗੇੜੇ ਲੱਗ ਗਏ ਤੇ ਸਵੇਰੇ ਮੋਟੇ ਮਿਸਤਰੀ ਨੂੰ ਲੈ ਕੇ ਆਇਆ। ਬਾਕੀ ਇਹਦੀਆਂ ਬੈਟਰੀਆਂ ਨੇ ਹੁਣ ਜਿਹੜੀਆਂ ਇਹਦੇ ਵਿੱਚ ਧਰੀਆਂ ਹੋਈਆਂ ਨੇ, ਉਹ ਡਾਊਨ ਹੋ ਗਈਆਂ, ਕਿਉਂਕਿ ਉਹਨਾਂ ਦੀ ਜਿਹੜੀ ਟਾਈਮ ਹੁੰਦਾ ਹੈਗਾ ਉਹ ਕਾਫੀ ਲੰਘ ਗਿਆ ਤੇ ਹੁਣ ਇਹਨੂੰ ਚਾਰਜ ਕਰਨਾ ਪੈਂਦਾ ਹੈਗਾ ਦਿਨ 'ਚ ਦੋ ਵਾਰੀ। ਅੱਗੇ ਇੱਕ ਵਾਰੀ ਚਾਰਜ ਕਰੇ ਤਾਂ ਸਰ ਜਾਂਦਾ ਹੁੰਦਾ ਸੀਗਾ। ਜਾਣਾ ਤਾਂ ਮੈਂ ਸੀਗਾ ਧਨੌਲੇ, ਕਿਉਂਕਿ ਅੱਜ ਸ਼ੈੱਡ ਦਾ ਸਮਾਨ ਜਿਹੜਾ ਮਿਸਤਰੀ ਲਿਖ ਕੇ ਗਿਆ ਸੀਗਾ ਉਹ ਪਤਾ ਕਰਕੇ ਆਉਣਾ ਸੀਗਾ, ਪਰ ਹੁਣ ਬਿੰਦਰ ਹੋਰਿਆਂ ਦੇ ਜਾਣ ਕਰਕੇ ਤੇ ਮੈਨੂੰ ਮਿਸਤਰੀ ਕੋਲ ਰਹਿਣਾ ਪੈ ਰਿਹਾ ਹੈਗਾ, ਤਾਂ ਕਰਕੇ ਮੈਂ ਆਪਦਾ ਕੰਮ ਹੈਗਾ ਜਿਹੜਾ ਉਹ ਕੱਲ੍ਹ ਨੂੰ ਅੱਗੇ ਤੇ ਪੋਸਟਪੋਨ ਕਰਤਾ। ਅੰਦਰ ਹੀ ਲਿਆ ਬਾਈ, ਸੂਟ ਲੈ ਕੇ ਆਇਆ ਤੇ ਦੇਖਦੇ ਆ ਕੀ ਕੁਝ ਲੈ ਕੇ ਆਇਆ। ਥੋੜਾ ਮੋਟਾ ਮੱਥਾ ਮਾਰਨ ਤੋਂ ਬਾਅਦ ਤੇ ਸੌਦਾ ਹੋ ਹੀ ਗਿਆ ਦੋ ਸੂਟਾਂ ਦਾ ਮੰਮੀ ਵਾਸਤੇ। ਤੇ ਹਜ਼ਾਰ ਹਜ਼ਾਰ ਦੇ ਬਾਈ ਨੇ ਦੋ ਸੂਟ ਦੇ ਤੇ। ਸੂਟਾਂ ਦੀ ਕੁਆਲਿਟੀ ਵਧੀਆ ਹੈਗੀ ਤੇ ਸਟੱਫ ਵੀ ਮੋਟਾ ਹੈਗਾ, ਸਿਆਲ 'ਚ ਪਾਉਣ ਵਾਲੇ ਨੇ। ਲੈ ਵੀ ਉੱਪਰਲਾ ਹਿੱਸਾ ਹੋ ਗਿਆ ਕੰਪਲੀਟ ਆਹਾ, ਤੇ ਮਿਸਤਰੀ ਹੁਣ ਚਾਰ ਲਾੜ ਥੱਲੇ ਕਰ ਲੱਗ ਗਿਆ ਕਰਨ, ਆ ਕੇ ਇੱਥੇ ਪਲਾਸਟਰ ਲੱਗ ਗਿਆ ਕਰਨ ਥੱਲੇ ਵਾਲੇ ਹਿੱਸੇ ਨੂੰ। ਦੇਖੋ, ਉਮੀਦ ਹੈ ਕਿ ਵੀ ਸ਼ਾਮ ਤੱਕ ਇਹ ਕੰਪਲੀਟ ਹੋ ਜੇ। ਤੇ ਮਿਸਤਰੀ ਕਹਿੰਦਾ ਵੀ ਹੋ ਸਕਦਾ ਹੈਗਾ, ਕਨਫਰਮ ਨਹੀਂ ਹੈਗਾ ਵੀ ਪਰਲਾ ਕੌਲਾ ਰਹਿ ਸਕਦਾ ਇਕੱਲਾ। ਕੋਸ਼ਿਸ਼ ਤਾਂ ਇਹ ਹੈ ਵੀ ਕੱਢਣ ਦੀ ਤੇ ਮਿਸਤਰੀ, ਪਰ ਕੱਲ੍ਹ ਵਾਲਾ ਕੰਮ ਨਾ ਹੋਵੇ, ਠੀਕ ਹੈ। ਤੇ ਬਾਕੀ ਮਿਸਤਰੀ ਪੂਰਾ ਕਾਰੀਗਰੀ ਉਧਰੋਂ ਚੋਈ ਜਾਂਦੀ ਆ ਪੂਰੀ ਖੂੰਜੇ ਤੋਂ।
ਥੋੜਾ ਤਰ ਵੱਧ ਹੈ।
ਠੀਕ ਹੈ। ਮੌਸਮ ਦਾ ਵੀ ਕੋਈ ਪਤਾ ਨਹੀਂ ਲੱਗਦਾ ਹੈਗਾ। 5-4 ਦਿਨ ਪਹਿਲਾਂ ਵਧੀਆ ਦਿਖਾਈ ਜਾਂਦਾ ਸੀ ਵੀ ਸਾਫ਼ ਰਹੂਗਾ, 2-3 ਦਿਨ ਪਹਿਲਾਂ ਮੀਂਹ ਪੈ ਗਿਆ, ਤਾਂ ਕਰਕੇ ਉੱਪਰੋਂ ਕੰਮ ਖੜ ਗਿਆ ਸੀਗਾ। ਤੇ ਹੁਣ ਫੇਰ ਕੱਲ੍ਹ ਦਾ ਮੀਂਹ ਦਿਖਾਈ ਜਾਂਦਾ ਹੈਗਾ। ਜਿਹੜੇ ਹਿਸਾਬ ਨਾਲ ਸੂਰਜ ਨਿਕਲਿਆ ਤੇ ਮਾਹੌਲ ਆ, ਬੱਦਲ ਬੱਲਾ ਹੈ ਨਹੀਂਗਾ, ਉਸ ਹਿਸਾਬ ਨਾਲ ਲੱਗਦਾ ਹੈ ਨਹੀਂਗਾ। ਜਾਂ ਤਾਂ ਇੰਟਰਨੈਟ ਦਾ ਹਿਸਾਬ ਨਹੀਂ ਆਉਂਦਾ ਹੈਗਾ ਜਾਂ ਫਿਰ ਰੱਬ ਦਾ ਹਿਸਾਬ ਨਹੀਂ ਆਉਂਦਾ ਹੈਗਾ, ਦੋਨੇ ਕੰਮ ਹੀ ਮਿਕਸ ਹੋਏ ਪਏ ਨੇ। ਹੁਣ ਐਂ ਵੀ 5-4 ਦਿਨ ਵਧੀਆ ਧੁੱਪ ਲੱਗ ਜੇ ਤਾਂ ਜਿਹੜਾ ਆਹ ਕੰਮ ਰਹਿੰਦਾ ਹੈਗਾ ਇਹ ਨਿਬੜ ਜੂਗਾ। ਮੈਂ ਪਿੰਡ ਨੂੰ ਚੱਲਿਆ ਸੀਗਾ ਤੇ ਨਾਲੇ ਤਾਂ ਇੱਕ ਦੋ ਕੰਮ ਨੇ ਉਹ ਕਰ ਆਈਏ, ਬਾਕੀ ਜਿਹੜੇ ਅੱਜ ਸੂਟ ਲੈਤੇ ਸੀਗੇ ਮੰਮੀ ਵਾਸਤੇ ਨਾਲੇ ਉਹ ਸਿਉਣੇ ਦੇ ਆਵਾਂ ਦਰਜੀ ਨੂੰ, ਤੇ ਨਾਲੇ ਟੂਟੀਆਂ ਵਾਲਾ ਸਮਾਨ ਇੰਨਾ ਕੁ ਬਚ ਗਿਆ ਸੀਗਾ, ਆਹ ਇਹ ਕਿਤੇ ਉੱਪਰ ਪਿਆ ਰਹਿ ਗਿਆ, ਨਾਲੇ ਇਹ ਉਹਨੂੰ ਵਾਪਸ ਕਰ ਆਵਾਂਗੇ। ਤੇ ਇੱਕ ਉਹਦੇ ਤੋਂ ਦੇਖਦੇ ਹਾਂ ਜਾਲੀ ਲੈ ਕੇ ਆਉਣ ਵਾਲੀ ਆ, ਉੱਪਰ ਲਾਉਣ ਵਾਲੀ, ਜਿਹੜੀ ਮਮਟੀ ਦੇ ਉੱਪਰ ਪੈਪ ਲਾਇਆ ਗਾ ਉਹਦੇ ਉੱਤੇ ਧਰਨ ਵਾਲੀ ਵੀ, ਤਾਂ ਕਿ ਉਹਦੇ ਵਿੱਚ ਕੋਈ ਪੱਤੇ ਸੁੱਤੇ ਉੱਡ ਕੇ ਪੈਪ 'ਚ ਨਾ ਪੈਣ, ਨਾਲੇ ਉਹ ਲਿਆਵਾਂਗੇ ਉਹ ਤੋਂ।
ਟੂਟੀਆਂ ਵਾਲਾ ਸਮਾਨ ਜਿਹੜਾ ਬਾਕੀ ਬਚਿਆ ਪਿਆ ਸੀ ਘਰੇ, ਉਹ ਵਾਪਸ ਕਰ ਆਂਦਾ ਤੇ ਜਿਹੜਾ ਉਹਦੇ ਨਾਲ ਕੋਈ ਹਿਸਾਬ ਦਾ ਵਾਧਾ ਘਾਟਾ ਕਰਨਾ ਸੀ, ਉਹ ਵੀ ਕੰਪਲੀਟ ਕਰਕੇ ਹੁਣ ਚੱਲਦੇ ਆਂਗੇ ਘਰ ਨੂੰ ਵਾਪਸ। ਪਿੰਡ ਵਾਲੇ ਕੰਮ ਧੰਦੇ ਨਿਬੇੜ ਕੇ ਮੈਂ ਹੁਣ ਫ੍ਰੀ ਹੋ ਗਿਆ ਸੀਗਾ ਤੇ ਮਿਸਤਰੀ ਹੋਰੇ ਚਲੇ ਗਏ ਸੀ, ਜਿਹੜੀ ਕੰਧ ਨੂੰ ਪਲਾਸਟਰ ਕਰੀ ਜਾਂਦੇ ਸੀਗੇ ਉਹ ਕੰਪਲੀਟ ਕਰਕੇ। ਤੇ ਬਾਕੀ ਸਵੇਰੇ ਆ ਕੇ ਦੇਖਦੇ ਆਂਗੇ ਕੰਮ ਦੀ ਕੀ ਵਿਉਂਤਬੰਦੀ ਬਣਾਉਂਦੇ ਨੇ। ਤੇ ਇਹਦੇ ਨਾਲ ਹੀ ਕਰਦੇ ਆਂ ਵੀਡੀਓ ਦੀ ਸਮਾਪਤੀ। ਮਿਲਦੇ ਆਂ ਤੁਹਾਨੂੰ ਇੱਕ ਹੋਰ ਨਵੇਂ ਦਿਨ, ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।